ਬਚਪਨ 'ਚ ਜਾਂ ਹੁਣ ਅਸੀਂ ਆਮ ਤੌਰ ਤੇ ਆਪਣੇ ਸ਼ਹਿਰਾਂ, ਪਿੰਡਾਂ, ਕਸਬਿਆਂ 'ਚ ਗੱਡੀਆਂ ਵਾਲੇ ਜ਼ਰੂਰ ਦੇਖੇ ਨੇ। ਸਿਕਲੀਗਰ, ਜਿਨ੍ਹਾਂ ਨੂੰ ਮਾਲਵੇ ਵਿੱਚ ਗੱਡੀਆਂ ਵਾਲੇ ਕਿਹਾ ਜਾਂਦਾ ਹੈ, ਜੋ ਕਿ ਆਪਣੇ ਆਪ ਨੂੰ ਰਾਜਪੂਤ ਬਿਰਾਦਰੀ ਨਾਲ ਜੋੜਦੇ ਨੇ, ਇਹਨਾਂ ਬਾਰੇ ਕੁਝ ਰੌਚਕ ਤੱਥ ਤੁਹਾਨੂੰ ਦੱਸਣ ਲੱਗਿਆ। ਸਿਕਲੀਗਰਾਂ ਦੀਆਂ ਕੁੜੀਆਂ ਨੂੰ ਝੁੱਗੀਆਂ ਨੂੰ ਸ਼ੀਸ਼ੇ, ਝਾਲਰਾਂ, ਕੌਡੀਆਂ ਲਾਉਣ ਦਾ ਸ਼ੌਂਕ ਤਾਂ ਹੁੰਦਾ ਹੀ ਹੈ। ਉਹ ਲੱਤਾਂ, ਪਿੰਨੀਆਂ, ਪੱਟਾਂ, ਛਾਤੀਆਂ ਉੱਤੇ ਸੱਪ, ਮੋਰ, ਮਿਰਗ ਤੇ ਪਰੀਆਂ ਵੀ ਖਣਵਾਉਂਦੀਆਂ ਨੇ। ਇਹਨਾਂ ਲਈ ਖੁਣੀਆਂ ਰੱਬ ਦਾ ਰੂਪ ਹੁੰਦਾ ਹੈ ਤੇ ਇਹ ਇਹਨਾਂ ਸਾਹਮਣੇ ਸ਼ਰਮ ਨਹੀਂ ਕਰਦੀਆਂ। ਸਿਕਲੀਗਰ ਔਰਤਾਂ ਕੋਲ ਆਪਣੇ ਪਿੰਡ ਦਾ ਇੱਕ ਉਹ ਥਾਂ ਹੁੰਦਾ ਹੈ ਜਿਹਨੂੰ ਸਾਰੀ ਉਮਰ ਉਹਨਾਂ ਦੀ ਆਪਣੀ ਅੱਖ ਤੋਂ ਬਿਨਾਂ ਕੋਈ ਵੀ ਹੋਰ ਨਹੀਂ ਦੇਖ ਸਕਦਾ। ਉਹ ਲੱਕ ਤੇ ਜਿਸ ਥਾਂ ਆਪਣੀ ਘੱਗਰੀ ਦਾ ਨਾਲਾ ਬੰਨ੍ਹਦੀਆਂ ਨੇ, ਉਸ ਥਾਂ ਨੂੰ ਨੇਗ ਕਿਹਾ ਜਾਂਦਾ ਹੈ। ਉਸ ਥਾਵੇਂ ਉਹ ਉਸ ਮਰਦ ਦਾ ਨਾਂ ਖਣਵਾਉਂਦੀਆਂ ਨੇ ਜਿਹਨੂੰ ਉਹ ਸਾਰੀ ਰੂਹ ਨਾਲ ਮੁਹੱਬਤ ਕਰਦੀਆਂ, ਕਿ ਇੱਥੇ ਨਾ ਉਹਨਾਂ ਦਾ ਖਾਵੰਦ ਵੀ ਨਹੀਂ ਦੇਖ ਸਕਦਾ। ਨਹੀਂ, ਨੇਗ ਵਾਲਾ ਥਾਂ ਕੋਈ ਨਹੀਂ ਵੇਖ ਸਕਦਾ, ਖਾਵੰਦ ਵੀ ਨਹੀਂ। ਉਹ ਲੱਕ ਤੋਂ ਕਦੇ ਘੱਗਰੀ ਲਾਹੁੰਦੀਆਂ ਹੀ ਨਹੀਂ। ਵਿਆਹ ਵੇਲੇ ਉਹਨਾਂ ਨੂੰ ਵਟਣਾ ਵੀ ਮਲਿੰਦਾ ਏ, ਪਰ ਉਸ ਵੇਲੇ ਵੀ ਲੱਕ ਤੇ ਘੱਗਰੀ ਹੁੰਦੀ ਹੈ, ਨਹਾਉਣ ਵੇਲੇ ਵੀ ਤੇ ਮਰਦ ਨਾਲ ਸੌਣ ਵੇਲੇ ਵੀ। ਘੱਗਰੀ ਬਦਲਣ ਵੇਲੇ ਵੀ ਉਹ ਸਿਰ ਵਾਲੇ ਪਾਸਿਓਂ ਨਵੀਂ ਘੱਗਰੀ ਪਾ ਕੇ ਹੇਠੋਂ ਦੀ ਪੁਰਾਣੀ ਲਾਹ ਦਿੰਦੀਆਂ ਨੇ। ਇਹ ਲੋਕ ਦਸਤੂਰ ਦੇ ਬੜੇ ਪੱਕੇ ਹੁੰਦੇ ਨੇ, ਪਰ ਉਹਨਾਂ ਦੇ ਦਸਤੂਰ ਵੱਖਰੀ ਤਰ੍ਹਾਂ ਦੇ ਨੇ। ਮਸਲਨ ਕੋਈ ਮਰਦ ਔਰਤ ਦੀ ਛਾਤੀ ਨੂੰ ਕਦੇ ਹੱਥ ਨਹੀਂ ਲਾਉਂਦਾ। ਔਰਤ ਦੀ ਛਾਤੀ ਬੱਚੇ ਦੀ ਅਮਾਨਤ ਸਮਝੀ ਜਾਂਦੀ ਹੈ। ਇਸ ਅਮਾਨਤ 'ਚ ਕੋਈ ਖਿਆਨਤ ਨਹੀਂ ਕਰਦਾ। ਇਹਨਾਂ ਲੋਕਾਂ ਵਿੱਚ ਵੀਣੀ ਫੜਨ ਦੀ ਇੱਕ ਰਸਮ ਹੁੰਦੀ ਹੈ, ਜਿਹਦੇ ਲਈ ਹਰ ਕੁਆਰੀ ਕੁੜੀ ਆਪਣੀ ਬਾਂਹ ਸੁੱਚੀ ਰੱਖਦੀ ਹੈ। ਉਹਨਾਂ ਡੇਰਿਆਂ ਵਿੱਚ ਵਿਆਹੀ ਤੇ ਕੁਆਰੀ ਦੀ ਪਛਾਣ ਹੀ ਇਹੋ ਹੁੰਦੀ ਹੈ ਕਿ ਵਿਆਹੀ ਕੁੜੀ ਅੱਧੀਆਂ ਬਾਹਾਂ ਦੀ ਕੁੜਤੀ ਪਾਉਂਦੀ ਹੈ ਤੇ ਕੁਆਰੀ ਸਾਰੀਆਂ ਬਾਹਾਂ ਦੀ। ਉਹਦੇ ਵਿਆਹ ਵਾਲੇ ਦਿਨ ਮਰਦ ਵੱਲੋਂ ਵੀਣੀ ਫੜਨ ਦੀ ਰਸਮ ਹੁੰਦੀ ਹੈ, ਜਿਵੇਂ ਪੰਜਾਬ ਵਿੱਚ ਗਾਨਾ ਖੋਲ੍ਹਣ ਦੀ ਹੁੰਦੀ ਹੈ। ਮਰਦ ਸਾਰਿਆਂ ਦੇ ਸਾਹਮਣੇ ਕੁੜੀ ਦੀ ਵੀਣੀ ਫੜਦਾ ਹੈ। ਜਿੰਨੀ ਘੁੱਟ ਕੇ ਫੜੇਗਾ, ਸਬੰਧ ਓਨਾ ਹੀ ਪੱਕਾ ਸਮਝਿਆ ਜਾਂਦਾ ਹੈ। ਵਫ਼ਾ ਤੇ ਬੇਵਫ਼ਾਈ ਦਾ ਵੀ ਉਹਨਾਂ ਦਾ ਆਪਣਾ ਹੀ ਦਸਤੂਰ ਹੈ। ਡੇਰੇ ਦੇ ਮਰਦ ਸਾਰਾ ਦਿਨ ਭੱਠੀ ਤੇ ਕੰਮ ਕਰਦੇ ਨੇ। ਔਰਤਾਂ ਘਰ ਘਰ ਜਾ ਕੇ ਛਾਨਣੀਆਂ ਤੱਕਲੇ ਵੇਚਦੀਆਂ ਨੇ, ਨਵਾਂ ਕੰਮ ਲਿਆਉਂਦੀਆਂ ਨੇ। ਉਹਨਾਂ ਨੂੰ ਹਾਸਾ ਖੇਡਾ ਤੇ ਅੱਖ ਮਟੱਕਾ ਮਾਫ਼ ਹੁੰਦਾ ਹੈ। ਕਈ ਖੇਤਾਂ ਵਾਲੇ ਤੂੜੀ ਦੀ ਪੰਡ ਜਾਂ ਸ਼ਟਾਲੇ ਦੀ ਭਰੀ ਉਂਝ ਹੀ ਉਹਨਾਂ ਦੇ ਹਾਸੇ ਤੋਂ ਵਾਰ ਦਿੰਦੇ ਨੇ। ਕਈ ਵਾਰ ਜ਼ਿਮੀਂਦਾਰ ਉਹਨਾਂ ਨੂੰ ਖੇਤਾਂ 'ਚ ਫੜ ਲੈਂਦੇ ਨੇ, ਪਰ ਡੇਰੇ ਦੇ ਮਰਦ ਔਰਤ ਉੱਤੇ ਕੋਈ ਦੋਸ਼ ਨਹੀਂ ਲਾਉਂਦੇ। ਸੂਰਜ ਚੜ੍ਹਨ ਤੋਂ ਲੈ ਕੇ ਛੁਪਣ ਤੱਕ ਦਾ ਵੇਲਾ ਉਹ ਢਿੱਡ ਦਾ ਵੇਲਾ ਸਮਝਦੇ ਨੇ, ਪਰ ਸੂਰਜ ਡੁੱਬਣ ਤੋਂ ਲੈ ਕੇ ਨਵਾਂ ਸੂਰਜ ਚੜ੍ਹਨ ਤੱਕ ਦਾ ਵੇਲਾ ਉਹ ਰੂਹ ਦਾ ਵੇਲਾ ਸਮਝਦੇ ਨੇ। ਉਸ ਵੇਲੇ ਹਰ ਔਰਤ ਆਪਣੇ ਮਰਦ ਕੋਲ ਹੋਣੀ ਚਾਹੀਦੀ ਹੈ। ਉਹ ਵੇਲਾ ਪਰਾਏ ਮਰਦ ਦਾ ਵੇਲਾ ਨਹੀਂ ਹੁੰਦਾ। ਜੇਕਰ ਕੋਈ ਔਰਤ ਸੂਰਜ ਅਸਤ ਹੋਣ ਤੱਕ ਡੇਰੇ ਤੇ ਨਾ ਮੁੜੇ ਤਾਂ ਉਹਨੂੰ ਡੇਰੇ ਵਿੱਚੋਂ ਕੱਢ ਦਿੱਤਾ ਜਾਂਦਾ ਹੈ। ਤੁਹਾਨੂੰ ਇਹ ਜਾਣਕਾਰੀ ਕਿਹੋ ਜਿਹੀ ਲੱਗੀ? ਤੁਹਾਨੂੰ ਇਹ ਵੀ ਦੱਸ ਦਈਏ ਕਿ ਕਿਰਪਾਲ ਕਜ਼ਾਕ ਨਾਲ ਇੱਕ ਮੁਲਾਕਾਤ ਵਿੱਚੋਂ ਇਹ ਲਈ ਗਈ ਹੈ ਤੇ ਕਿਤਾਬ ਹੈ ਆਸ਼ਕ ਭੌਰ ਫਕੀਰ ਤੇ ਨਾਗ ਕਾਲੇ।